ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੱਗਾ ਝਟਕਾ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਨੇ ਤੇ ਉੱਥੇ ਹੀ ਵੱਡੇ ਖਿਲਾਰੇ ਪੈਣਗੇ ਆਮ ਆਦਮੀ ਪਾਰਟੀ ਦੇ ਵਿੱਚ। ਜੇਕਰ ਗੱਲ ਕਰੀਏ ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਉੱਤੇ ਜਿਹੜੇ ਨੇ ਵੱਡੇ ਇਲਜ਼ਾਮ ਲਗਾਏ ਗਏ ਕਿ ਇਹ 100-100 ਕਰੋੜ ਰੁਪਈਆ ਲੈ ਕੇ ਰਾਜ ਸਭਾ ਦੀ ਸੀਟ ਵੇਚਦੇ ਹਨ, ਇਹਨਾਂ ਨੇ 100-100 ਕਰੋੜ ਰੁਪਈਆ ਲੈ ਕੇ ਰਾਜ ਸਭਾ ਦੀ ਸੀਟ ਦੇ ਉੱਤੇ ਜਿਹੜੇ ਨੇ ਵੱਡੇ ਨਾਮੀ ਲੋਕਾਂ ਨੂੰ ਬਿਠਾਇਆ ਹੈ। ਜੇਕਰ ਗੱਲ ਕਰੀਏ ਜਿੱਥੇ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਇਲਜ਼ਾਮ ਲਗਾਇਆ ਕਿ ਜਿਹੜੇ ਨੇ ਇੱਕ ਪਾਸੇ ਤਾਂ ਇਹ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਦਾ ਸਾਥ ਦੇਵਾਂਗੇ, ਫਿਰ ਇਹਨਾਂ ਨੇ ਆਮ ਲੋਕਾਂ ਦਾ ਸਾਥ ਦੇਣ ਦੀ ਬਜਾਏ ਉਹ ਨਾਮੀ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦੇ ਕੋਲ ਧਨ ਦੌਲਤ ਪੈਸੇ ਦੀ ਕੋਈ ਕਮੀ ਨਹੀਂ ਹੈ, ਉਹਨਾਂ ਨੂੰ ਰਾਜ ਸਭਾ ਦੀ ਸੀਟ ਦਿੱਤੀ। ਇੱਕ ਪਾਸੇ ਉਹਨਾਂ ਨੇ ਰਾਜ ਸਭਾ ਦੀ ਸੀਟ ਲਈ ਸੰਜੀਵ ਅਰੋੜਾ ਦਾ ਨਾਮ ਦਿੱਤਾ ਤੇ ਫਿਰ ਦੂਸਰੇ ਪਾਸੇ ਜਿਹੜੇ ਟਾਇਲ ਕੰਪਨੀ ਦੇ ਮਾਲਕ ਨੇ ਰਜਿੰਦਰ ਗੁਪਤਾ, ਉਹਨਾਂ ਦਾ ਨਾਮ ਦਿੱਤਾ। ਲੇਕਿਨ ਹੁਣ ਇੱਕ ਵੱਡੀ ਬਗਾਵਤ ਖੜੀ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ। ਜਿਹੜੇ ਸੁਪਰੀਮੋ ਕਹਿੰਦੇ ਸੀ ਕਿ ਮੈਂ ਆਪਣੀ ਦਿੱਲੀ ਲੋਬੀ ਤੋਂ ਹੀ ਸਾਰੀ ਜਿਹੜੀ ਹੈ ਪੰਜਾਬ ਦੀ ਸਿਆਸਤ ਚਲਾਉਂਦਾ ਹਾਂ, ਲੇਕਿਨ ਹੁਣ ਆਪਣੇ ਹੀ ਉਹਨਾਂ ਦੇ ਵਿਧਾਇਕ ਖੜੇ ਹੋ ਗਏ ਨੇ ਸੁਪਰੀਮੋ ਅਰਵਿੰਦ kejriwal ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ। ਤੁਹਾਨੂੰ ਦੱਸ ਦਈਏ ਕਿ 10 ਇਹੋ ਜਿਹੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਿਨ੍ਹਾਂ ਨੇ ਵੋਟਾਂ ਦਿੱਤੀਆਂ ਨੇ ਰਾਜ ਸਭਾ ਦੇ ਹੱਕ ਦੇ ਵਿੱਚ, ਜਿਹੜੇ ਨੇ ਨਵਨੀਤ ਜਿੰਦਰ ਰਾਜਸਥਾਨ ਤੋਂ, ਜਿਨ੍ਹਾਂ ਨੂੰ ਵੋਟ ਹਰੀ ਝੰਡੀ ਦੇ ਦਿੱਤੀ ਹੈ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਨੇ, ਜਿਹੜੇ ਨੇ ਰਜਿੰਦਰ ਗੁਪਤਾ ਨੂੰ ਟੱਕਰ ਦਿਓ। ਯਾਨੀ ਕਿ ਹੁਣ ਰਜਿੰਦਰ ਗੁਪਤਾ ਨੂੰ ਟੱਕਰ ਦੇਣਗੇ ਜਿਹੜੇ ਨੇ ਨਵਨੀਤ ਜਿੰਦਰ ਰਾਜਸਥਾਨ ਤੋਂ। ਜਿਹੜੇ ਜਿੰਦਰ ਨੇ, ਉਹਨਾਂ ਨੇ ਕਾਫੀ ਕਿਤਾਬਾਂ ਵੀ ਲਿਖੀਆਂ ਨੇ, ਉਹਨਾਂ ਨੇ ਪੋਲੀਟੀਕਲ ਤੇ ਕਿਤਾਬਾਂ ਵੀ ਲਿਖੀਆਂ ਨੇ ਤੇ ਕਾਫੀ ਲੋਕ ਵੀ ਉਹਨਾਂ ਦੇ ਚਾਹਵਾਨ ਨੇ। 10 ਇਹੋ ਜਿਹੇ ਵਿਧਾਇਕ ਨੇ ਜਿਨ੍ਹਾਂ ਦਾ ਹੁਣ ਅੰਦਰੋਂ ਅੰਦਰ ਪਤਾ ਕਰਾਇਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਸੁਪਰੀਮੋ ਅਰਵਿੰਦ kejriwal ਵੱਲੋਂ ਕਿ ਉਹ ਕਿਹੜੇ 10 ਵਿਧਾਇਕ ਨੇ ਜਿਨ੍ਹਾਂ ਨੇ ਨਵਨੀਤ ਜਿੰਦਲ ਦੇ ਹੱਕ ਦੇ ਵਿੱਚ ਵੋਟਾਂ ਦਿੱਤੀਆਂ ਨੇ ਕਿ ਤੁਸੀਂ ਟੱਕਰ ਦਿਓ ਜਿਹੜਾ ਹੈ ਰਜਿੰਦਰ ਗੁਪਤਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸੁਪਰੀਮੋ ਅਰਵਿੰਦ kejriwal ਤਾਂ ਆਮ ਲੋਕਾਂ ਦੇ ਨਾਲ ਖੜਦੇ ਸੀ, ਲੇਕਿਨ ਹੁਣ ਆਪਦੇ ਹੀ ਆਮ ਆਦਮੀ ਪਾਰਟੀ ਦੇ 10 ਇਹੋ ਜਿਹੇ ਵਿਧਾਇਕ ਨੇ ਜਿਹੜੇ ਆਪਣੀ ਹੀ ਪਾਰਟੀ ਦੇ ਖਿਲਾਫ ਖੜੇ ਹੋ ਗਏ ਨੇ। ਜੇਕਰ ਗੱਲ ਕਰੀਏ, ਇੱਕ ਪਾਸੇ ਇਹ ਜਿਹੜੇ ਨੇ ਰਾਜ ਸਭਾ ਦੇ ਮੈਂਬਰ ਦੀ ਸੀਟ ਦਿੱਤੀ ਜਾ ਰਹੀ ਸੀ, ਜਿਹੜੇ ਨੇ ਟਾਇਲ ਕੰਪਨੀ ਦੇ ਰਜਿੰਦਰ ਗੁਪਤਾ, ਜਿਹੜੇ ਪੰਜਾਬ ਦੇ ਬੜੇ ਨਾਮੀ ਨਾਮ ਚ ਆਉਂਦੇ ਨੇ, ਕਾਫੀ ਉਹਨਾਂ ਕੋਲ ਪੈਸਾ ਹੈ, ਲੇਕਿਨ ਹੁਣ ਜਿੱਥੇ 92 ਚੋਂ ਜੇਕਰ 10, 15, 20 ਵਿਧਾਇਕ ਵੀ ਆਮ ਆਦਮੀ ਪਾਰਟੀ ਚੋਂ ਬਾਹਰ ਚਲੇ ਜਾਂਦੇ ਨੇ ਤਾਂ ਆਪਣੇ ਆਪ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਡਾਵਾਂ ਡੋਲ ਹੋ ਜਾਵੇਗੀ। ਜੇਕਰ ਗੱਲ ਕਰੀਏ ਜਿੱਥੇ ਇੱਕ ਪਾਸੇ ਸਤਿੰਦਰ ਜੈਨ ਦੀ ਗੱਲ ਕਰ ਲਈਏ ਜਾਂ ਫਿਰ ਅਮਨ ਅਰੋੜਾ ਦੀ ਗੱਲ ਕਰ ਲਈਏ ਜਾਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਜਿਹੜੇ ਕਹਿੰਦੇ ਨੇ ਕਿ ਅਸੀਂ ਸਾਰਾ ਤਾਮ ਝਾਮ, ਝੂਠ ਡੰਡ ਸਭ ਝੋਕਾਂਗੇ ਜਿੱਤਣ ਵਾਸਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਲੇਕਿਨ ਇਸ ਟਾਈਮ ਚੋਣਾਂ ਜਿੱਤਣਾ ਮੁਸ਼ਕਲ ਦਿਖਾਈ ਦੇ ਰਿਹਾ ਹੈ, ਕਿਉਂਕਿ ਆਪਣੇ ਹੀ ਵਿਧਾਇਕ ਹੁਣ ਖਿਲਾਫ ਖੜੇ ਹੋ ਗਏ ਨੇ। ਜਿੱਥੇ 100-100 ਕਰੋੜ ਦੀ ਵੇਚੀ ਜਾਂਦੀ ਸੀ ਸੀਟ, ਉਹਦਾ ਸੱਚ ਵਾਕਿਆ ਹੀ ਨਿਕਲ ਕੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਆਮ ਲੋਕਾਂ ਨਾਲ ਨਹੀਂ ਹਨ, ਉਹਨਾਂ ਲੋਕਾਂ ਨਾਲ ਹੀ ਹਨ ਜਿਨ੍ਹਾਂ ਕੋਲ ਕਰੋੜਾਂ ਰੁਪਈਏ ਨੇ, ਅਰਬਾਂ ਰੁਪਈਏ ਨੇ। ਤੇ ਦੂਸਰੇ ਪਾਸੇ ਆਪਣੇ ਹੀ ਵਿਧਾਇਕ ਹੁਣ ਜਾਗ ਉੱਠੇ ਨੇ ਤੇ ਹੁਣ ਆਮ ਆਦਮੀ ਪਾਰਟੀ ਦਾ 2027 ਦੇ ਵਿੱਚ ਕੀ ਹਾਲ ਹੋਏਗਾ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।